ਲਾਗੇ ਨੌਜਵਾਨ ਦਾ ਪਿੰਡ ਹੈ ਜਿਹੜਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ ਹੈ। ਸਾਹਮਣੇ ਤੱਕਾਂਗੇ ਖਜ਼ਾਰੇ ਵਾਲਾ ਅਜਮੇਰ, ਜੱਫਾ ਨਹੀਂ ਲਾ ਸਕਿਆ।
ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜਾ ਹੁਣ ਮੇਲਾ ਚੱਲ ਰਿਹਾ ਜੀ ਸੰਗ ਦਾ, ਇਹ ਤਿੰਨ ਮਾਰਚ ਆਪਣੇ ਮਾ ਤਿੰਨ ਮਾਰਚ ਨੂੰ ਜੀ ਇਹ ਆਪਣੇ ਖਡਿਆਲਾ ਸੈਣੀਆਂ ਤੋਂ ਹੁੰਦਾ ਹੋਇਆ ਰਜਾਦੇ ਤੋਂ ਹੋ ਕੇ ਇਹ ਫਿਰ ਜੀ ਜਾਂਦਾ ਡੇਰਾ ਬਾਬਾ ਨਾਨਕ ਜੀ। ਇਹ ਪੁਰਾਤਨ ਸਾਡਾ ਮੇਲਾ ਜੀ। ਇੱਕ ਵਾਰ ਕਹਿੰਦੇ ਨੇ ਵੀ ਸਾਡੇ ਪਿੰਡ ਵਾਲਿਆਂ ਨੇ ਕਿਸੇ ਕਾਰਨ ਕਰਕੇ ਅਗਰਾਈ ਨਹੀਂ ਸੀ ਕੀਤੀ ਵੀ ਮੇਲਾ ਨਹੀਂ ਐਰਕਾ ਕਰਾਉਣਾ, ਕੋਈ ਗੱਲ ਕਾਰਨ ਹੋਣਗੇ। ਅਸੀਂ ਤਾਂ ਬਹੁਤ ਛੋਟੇ ਸੀਗੇ ਉਦੋਂ, ਤੇ ਉਦੋਂ ਜੀ ਅਜੇ ਸੰਗ ਤਤਲਿਆਂ ਵਾਲੀ ਨਹਿਰ ਤੇ ਗਿਆ ਤੇ ਇੱਥੇ ਗਲੇ ਮੀਂਹ ਹਨੇਰੀ ਜਾਣੀ ਕਿ ਸਾਰਾ ਹੀ ਤਹਿਸ ਨਹਿਸ ਫਸਲਾਂ ਹੋ ਗਈਆਂ ਸਾਡੀਆਂ, ਜਿਹੜਾ ਮਤਲਬ ਦਾਣੇ ਡੰਗਰਾਂ ਨੂੰ ਤੂੜੀ ਫਿਰ ਇਹਨਾਂ ਨੇ ਅੰਗਾ ਸਾਕਾਂ ਤੋਂ ਲਿਆ ਲਿਆ ਪਾਈ ਸੀਗੀ, ਇਹ ਹੋਇਆ ਸੀ। ਫਿਰ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਇੱਕ ਮਤਾ ਬਣਾਇਆ ਆਪਣੇ ਸਾਡੇ ਸਿਆਣਿਆਂ ਨੇ ਵੀ ਆਪਾਂ ਹਰ ਸਾਲ ਮੇਲਾ ਕਰਾਉਣਾ ਹੀ ਕਰਾਉਣਾ, ਜਿਵੇਂ ਤੇ ਅਸੀਂ ਅਗਰਾਈ ਕਰਦੇ ਸਾਰੇ ਪਿੰਡ ਦੇ ਵਿੱਚੋਂ ਤਿਲ ਫੁੱਲ ਜੋ ਵੀ ਸਾਨੂੰ ਕੋਈ ਭੈਣ ਭਰਾ ਦਿੰਦਾ ਉਹ ਕਰਕੇ ਅਸੀਂ ਸਾਰਾ ਮੇਲਾ ਕਰਾਉਣਾ, ਲੰਗਰ ਲੱਗਦਾ। ਉਦੋਂ ਬਾਅਦ 'ਚ ਜਦੋਂ ਸੰਗ ਸਾਡਾ ਇੱਥੋਂ ਪਿੰਡੋਂ ਚਲਿਆ ਜਾਂਦਾ, ਬਾਬਾ ਜੀ ਹੁਣੀ ਰਵਾਨਾ ਹੋ ਜਾਂਦੇ ਨੇ, ਉਦੋਂ ਫਿਰ ਜੀ ਅਸੀਂ ਮਾੜਾ ਮੋਟਾ ਜੀ ਮੇਲਾ ਕਰਾਉਂਦੇ ਜਿੰਨੇ ਕੁ ਸਮ- ਅਸੀਂ ਸਮਰੱਥਾ ਰੱਖਦੇ ਹਾਂ। ਇਹ ਜੀ ਸਾਡੇ
ਸਰਪੰਚ ਸਾਹਿਬ, ਹਰ ਹਰ ਤਰ੍ਹਾਂ ਦੀ ਸਾਲ ਵਾਂਗੂ ਤੁਸੀਂ ਬਹੁਤ ਵਧੀਆ ਮੇਲਾ ਕਰਾਉਂਦੇ, ਕੀ ਕਹਿਣਾ ਚਾਹੋਗੇ?
ਇਸ ਆਹੀ ਜੀ ਸਾਡੀ ਹਰ ਸਾਲ ਹੀ ਹੁੰਦੇ ਆ। ਆਹ ਤੁਸੀਂ ਵੇਖਿਆ, ਵੇਖੋ ਸਾਡੇ ਗੇਮਾਂ ਬਹੁਤ ਨੇ ਸਾਡੇ ਦੇਸ਼ ਦੇ ਵਿੱਚ ਵੀ ਗੇਮਾਂ ਬਹੁਤ, ਪਰ ਆਪਾਂ ਕਬੱਡੀ ਘੋਲਾਂ 'ਤੇ ਰਹਿ- ਨਿਰਭਰ ਰਹਿ ਗਏ ਹਾਂ, ਜਿਹੜੇ ਕਿ ਬਹੁਤ ਸ- ਬਸ ਅਗਲੇ ਜਿਹੜਾ ਬੱਚਾ ਉਹਨੂੰ ਨਹੀਂ ਪਤਾ। ਫਿਰ ਅਸੀਂ ਪਿਛਲੇ ਸਾਲ ਤੋਂ ਜਿਮਨਾਸਟਿਕ ਦੇ ਬੱਚੇ ਲਿਆਂਦੇ ਗੁਰਦਾਸਪੁਰ ਤੋਂ ਵੀ ਸਾਡੇ ਬੱਚੇ ਹੋਰ ਵੇਖ ਕੇ ਗੇਮਾਂ ਉਤਸ਼ਾਹਤ ਹੋਣ, ਬੱਚੇ ਬੱਚੇ ਇਸ ਲਾਈਨ ਵੱਲ ਆਉਣ। ਹੋਰ ਅਸੀਂ ਅੱਗੋਂ ਹੋਰ ਵੀ ਇੱਕ ਚਾਹੁੰਦੇ ਆ, ਸਾਡੇ ਡਾਕਟਰ ਸਾਹਿਬ ਹੁਣੀ ਇਹਨਾਂ ਦੇ ਸਹਿਯੋਗ ਨਾਲ ਇੱਕ ਆਉਂਦੇ ਆ ਆਪਣੇ ਵੀਰ ਖਾਲਸਾ ਵਾਲੇ, ਜੇ ਚਲੋ ਸੱਚੇ ਪਾਤਸ਼ਾਹ ਮਹਾਰਾਜ ਨੇ ਕ- ਕਿਰਪਾ ਕੀਤੀ ਅਗਲੀ ਵਾਰ ਅਸੀਂ ਉਹ ਵੀ ਨਵਾਂ ਜਿਹੜਾ ਵਾ ਉਹ ਵੀ ਲਿਆ ਕੇ ਸੰਗਤਾਂ ਦੇ ਰੂਬਰੂ ਕਰਾਂਗੇ। ਅੱਗੋਂ ਉਹ ਮਾਲਕ ਅਕਾਲ ਪੁਰਖ ਦੀ ਮੌਜ ਆ ਜੀ ਕਿ ਹਾਂ ਜਿਹੜਾ ਪੁਰਾਤਨ ਸਾਡਾ ਘੋਲ ਕਬੱਡੀ ਹੈ ਇਹ ਚੱਲਦਾ ਹੀ ਰਹੂਗਾ। ਇਹ ਹਾਂਜੀ ਇਹ ਇਹ ਜੀ ਪ- ਸਾਡਾ ਇਹ ਮਤਲਬ ਕਿ ਸੌ ਡੇਢ ਸੌ ਸਾਲ ਤੋਂ ਜੀ, ਸੌ ਡੇਢ ਸੌ ਸਾਲ ਤੋਂ ਹੀ ਮਤਲਬ ਲਗਾਤਾਰ ਹੀ ਜੀ ਚੱਲਦਾ ਆਇਆ।
ਇਹ ਕਿੰਨਵਾਂ ਕਿੰਨਵਾਂ ਮੈਚ ਕਬੱਡੀ ਕੱਪ ਇਹ ਕਿੰਨਵਾਂ ਕਰਵਾਇਆ, ਕਿੰਨਵਾਂ ਜੀ? ਸੌ ਡੇਢ ਸੌ ਸਾਲ। ਇਹ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਅਸੀਂ ਨੌਜਵਾਨਾਂ ਨੂੰ ਇਹ ਸੰਦੇਸ਼ ਦੇਵਾਂਗੇ ਜੀ ਤੁਸੀਂ ਖੇਡਾਂ ਵੱਲ ਆਓ।
ਨੌਜਵਾਨਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ?
ਇਹ ਸਾਡਾ ਜਿਹੜਾ ਜਿਮਨਾਸਟਿਕ ਵਾਲੇ ਬੱਚੇ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪ੍ਰਤਾਪ ਸਿੰਘ ਮੇਰੇ ਨਾਲ ਆ, ਅਸੀਂ ਚਾਹੁੰਦੇ ਇੱਕ ਦੋ ਸਾਡੇ ਚਾਰ ਪੰਜ ਬੱਚੇ ਹੋ ਜਾਣ। ਅਸੀਂ ਉਹਨਾਂ ਨੂੰ ਅਸੀਂ ਗੱਲ ਕਰਕੇ ਆਏ ਜਦੋਂ ਜਿਮਨਾਸਟਿਕ ਵਾਲੇ ਬੱਚੇ ਆਪਾਂ ਗਏ ਸੈਂਟਰ 'ਚ, ਆਪਾਂ ਉਹਨਾਂ ਨਾਲ ਗੱਲ ਕਰਕੇ ਆਏ, ਯਾਰ ਜੇ ਤੁਹਾਨੂੰ ਅਸੀਂ ਬੱਚੇ ਆਪਣੇ ਦੇਈਏ ਤੇ ਕਿਵੇਂ ਆ? ਉਹ ਕਹਿੰਦੇ ਵੀ ਭਾਜੀ ਤੁਹਾਨੂੰ ਇੱਥੇ ਦੋ ਟਰਮ ਆਉਣਾ ਪਊਗਾ, ਜਾਂ ਸਵੇਰੇ ਜਾਂ ਸ਼ਾਮਾਂ ਨੂੰ। ਲੋਕਲ ਵਾਲੇ ਬੱਚੇ ਜ਼ਿਆਦਾ ਫਾਇਦਾ ਜ਼ਿਆਦਾ ਲੈ ਲੈਂਦੇ, ਤੁਹਾਨੂੰ ਦੂਰ ਆਉਣਾ, ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਕੋਸ਼ਿਸ਼ ਕਰਾਂ। ਭਾਜੀ ਵੇਖੋ ਸਾਡਾ ਜਿਹੜਾ ਨੌਜਵਾਨੀ ਪੀੜ੍ਹੀ ਆ ਨਸ਼ੇ 'ਚ ਗਲਤਾਨ ਹੁੰਦੀ ਜਾਂਦੀ ਆ। ਆਹ ਹੁਣੇ ਤੁਸੀਂ ਵੇਖਿਆ ਹੋਣਾ ਆਹ ਕਬੱਡੀ ਸਾਡੀ ਚ- ਆਪਣੇ ਚੱਲਣ ਤੋਂ ਪਹਿਲਾਂ ਇੱਥੇ ਨੌਜਵਾਨ ਲੜ ਪਏ, ਲਹੂ ਲੁਹਾਨ ਭਾਜੀ ਹੋ ਗਏ, ਇੱਟਾਂ ਵੱਟੇ ਉਹਨਾਂ ਵਿੱਚ ਛੜਾ, ਯਾਰ ਤੁਸੀਂ ਇਹ ਕੀ ਕਰ ਰਹੇ ਹੋ ਭਾਜੀ? ਨਸ਼ਿਆਂ ਨੇ ਬੇੜਾ ਗਰਕ ਕਰ ਦਿੱਤਾ। ਅਸੀਂ ਇਹੀ ਸੇਧ ਦਿੰਦੇ ਹਾਂ, ਨੌਜਵਾਨ ਸਾਡੇ ਵੇਖਣ ਦੂਰੋਂ, ਤਿੰਨਾਂ ਚਵਾਂ ਪਿੰਡਾਂ ਤੋਂ, ਦਸਾਂ ਪਿੰਡਾਂ ਤੋਂ ਆਉਂਦੇ ਬੰਦੇ। ਚਲੋ ਕੁਝ ਨਾ ਕੁਝ ਸਾਡਾ ਇਹੀ ਉਪਰਾਲਾ ਜੀ, ਇਹ ਬੱਚੇ ਸਾਡੇ ਨਸ਼ੇ ਤੋਂ ਬਚੇ ਰਹਿਣ, ਇਹ ਖੇਡਾਂ ਦੇ ਵੱਲ ਆਉਣ, ਕਿਉਂ ਸਪੋਰਟਸ ਦੇ ਜਿਹੜੇ ਮੈਂ ਸਪੋਰਟਸ ਦੇ ਆਪਣੇ ਕੋਟੇ ਦੇ ਵਿੱਚ ਬਹੁਤ ਹੈਗੀਆਂ ਨੇ ਜੋਬਾਂ ਨੇ, ਜਿਹੜੇ ਕਿ ਸਾਡੇ ਉਹ ਮੈਡਮ ਨੇ ਆਪਣੇ ਐਸ ਐਚ ਓ ਸਾਹਿਬ ਜਿਹੜੇ ਨੇ, ਡੀ ਆਪਣੇ ਐਸ ਪੀ ਡੀ ਆਏ ਸੀਗੇ, ਉਹ ਵੀ ਕਹਿੰਦੇ ਵੀ ਮੈਂ ਤਾਂ ਸਪੋਰਟਸ ਕੋਟੇ ਵਿੱਚ ਹੀ ਹੈਗਾ ਹੀ ਆ। ਅਤੇ ਸਪੋਰਟਸ ਕੋਟੇ ਵਿੱਚ ਭਾਜੀ ਬਹੁਤ ਕੁਝ ਆ, ਅਤੇ ਸਾਡੇ ਤੇ ਸਾਡੀ ਤਾਂ ਇਹੀ ਖਾਹਿਸ਼ ਆ ਵੀ ਸਾਡੇ ਬੱਚੇ ਜਿਹੜੇ ਆ ਇਹ ਇੱਧਰ ਆਉਣ, ਇਸ ਲਾਈਨ 'ਤੇ ਲੱਗਣ ਜੀ ਅਤੇ ਨਸ਼ਿਆਂ ਤੋਂ ਬਚੇ ਰਹਿਣ ਜੀ। ਮੇਨ ਗੱਲ ਨਸ਼ਿਆਂ ਤੋਂ ਬਚੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ doctor Jagdish Singh, Aam Aadmi party block incharge ਹਲਕਾ ਬਟਾਲਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਸਾਡੇ ਸਾਰੇ ਪਿੰਡ, ਸਾਰੇ ਨਗਰ ਦਾ, ਜਿਨ੍ਹਾਂ ਆਪਸ ਵਿੱਚ ਬੜਾ ਰਲ ਮਿਲ ਕੇ ਬੜੇ ਪਿਆਰ ਸਦਕਾ ਇਹ ਬੜੀ ਧੂਮ-ਧਾਮ ਨਾਲ ਇਹ ਮੇਲਾ ਕਰਾਇਆ ਵਾ। ਸਭ ਤੋਂ ਜ਼ਿਆਦਾ ਮੈਂ ਧੰਨਵਾਦ ਕਰਦਾ ਉਹ ਸੱਚੇ ਪਾਤਸ਼ਾਹ ਸ੍ਰੀ ਗੁਰੂ ਬਾਬੇ ਨਾਨਕ ਦੇਵ ਜੀ ਦਾ, ਜਿਨ੍ਹਾਂ ਨੇ ਇੰਨੀ ਬਾਰਿਸ਼ ਹੁੰਦਿਆਂ ਹੋਇਆਂ ਵੀ ਅੱਜ ਧੁੱਪ ਲੱਗ ਗਈ ਆ, ਜਿਹਦਾ ਕਰਕੇ ਸਾਡਾ ਅੱਜ ਮੈਚ ਹੋ ਸਕਿਆ, ਨਹੀਂ ਤੇ ਹੋ ਸਕਦਾ ਅੱਜ ਮੈਚ ਨਹੀਂ ਸੀ ਹੋਣਾ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸਾਡੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਐਮ ਐਲ ਏ ਹਲਕਾ ਬਟਾਲਾ, ਉਹਨਾਂ ਦਾ ਪਿਆਰ, ਬਹੁਤ ਪਿਆਰ ਸਦਕਾ ਉਹਨਾਂ ਨੇ ਬੜਾ ਸਾਨੂੰ ਸਹਿਯੋਗ ਦਿੱਤਾ, ਬੜਾ ਪਿਆਰ ਦਿੱਤਾ। ਅਸੀਂ ਧੰਨਵਾਦੀ ਹਾਂ ਸਾਡੇ ਐਸ ਐਚ ਓ ਸਾਹਿਬ, ਸਾਡੀ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਵਾ ਉਹਨਾਂ ਦਾ, ਉਹਨਾਂ ਨੇ ਸਾਡੇ ਪਿਆਰ ਸਦਕਾ ਹੀ ਇੱਥੇ ਜੋ। ਬਾਕੀ ਸਾਡੇ ਮੀਡੀਆ ਵਾਲਿਆਂ ਦਾ ਬੜਾ ਸ਼ੁਕਰਗੁਜ਼ਾਰ ਵਾਂ, ਜਿਹੜੇ ਇੱਥੇ ਸਾਡੇ ਇਹ ਟਾਈਮ ਵਿੱਚ ਪਹੁੰਚੇ ਹੋਏ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤਾਂ ਲਾਗੋਂ ਜੋ ਨਗਰਾਂ ਤੋਂ ਜਾਂ ਪਿੰਡ ਤੋਂ ਜਾਂ ਸ਼ਹਿਰ ਕਾਦੀਆਂ ਤੋਂ ਇੱਥੇ ਪਹੁੰਚੇ ਹੋਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਬਲਾਕ ਇੰਚਾਰਜ ਲਿੰਦਾ ਜੀ ਪਹੁੰਚੇ ਹੋਏ ਨੇ, ਸਾਡੇ ਬਲਾਕ ਜੱਜ ਜਸਵੀਰ ਸਿੰਘ ਜੀ ਫੌਜੀ ਪਹੁੰਚੇ ਹੋਏ ਨੇ, ਹੋਰ ਵੀ ਸਾਡੇ ਪਾਰਟੀ ਦੇ, ਆਮ ਪਾਰਟੀ ਦੇ ਵਲੰਟੀਅਰ ਪਹੁੰਚੇ ਹੋਏ ਨੇ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।